ਤੁਸੀਂ ਸਾਰਾ ਕੁਝ ਜਾਣੀ ਜਾਣ ਹੋ, ਅੱਜ ਕਾਰਨ ਕੀ ਬਣਿਆ? ਪੱਥਰ ਨੇ ਤੇ ਡੁੱਬਣਾ ਹੀ ਹੈ, ਇਹਦਾ ਸੁਭਾਅ ਹੈ ਡੁੱਬ ਜਾਣਾ। ਮਾਲਕ ਨੇ ਚੌਥੀ ਵਾਰੀ ਫੇਰ ਪੱਥਰ ਫੜ ਲਿਆ, ਕਦੇ ਇਸ ਹੱਥ ਦੇ ਵਿੱਚ, ਕਦੇ ਇਸ ਹੱਥ ਦੇ ਵਿੱਚ ਚੁੱਕ ਕੇ ਫੇਰ ਪਾਣੀ ਦੇ ਵਿੱਚ ਸੁੱਟ ਦਿੱਤਾ। ਇਸ ਵਾਰ ਮੇਰੇ ਮਾਲਕ ਨੇ ਭਾਈ ਨੰਦ ਲਾਲ ਜੀ ਨੂੰ ਪੁੱਛਿਆ ਜੋ ਪਿੱਛੇ ਆਉਂਦੇ ਪਏ ਆ, ਭਾਈ ਨੰਦ ਲਾਲ ਜੀ ਪੱਥਰ ਕਿਉਂ ਡੁੱਬਾ? ਭਾਈ ਨੰਦ ਲਾਲ ਜੀ ਨੇ ਨੀਵੀਂ ਪਾਈ ਆ, ਨੀਵੀਂ ਪਾਈ। ਮਾਲਕ ਨੇ ਦੂਜੀ ਵਾਰੀ ਫੇਰ ਪੁੱਛਿਆ, ਭਾਈ ਨੰਦ ਲਾਲ ਜੀ ਪੱਥਰ ਕਿਉਂ ਡੁੱਬਾ? ਭਾਈ ਨੰਦ ਲਾਲ ਜੀ ਚੁੱਪ ਆ। ਕਲਗੀਧਰ ਜੀ ਨੇ ਤੀਜੀ ਵਾਰੀ ਫੇਰ ਪੁੱਛਿਆ, ਭਾਈ ਨੰਦ ਲਾਲ ਜੀ ਪੱਥਰ ਕਿਉਂ ਡੁੱਬਾ? ਤੇ ਜਦੋਂ ਪਿੱਛਾ ਭੌਂ ਕੇ ਵੇਖਿਆ ਤੇ ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ ਹੰਝੂ ਆ ਭਾਈ ਨੰਦ ਲਾਲ ਜੀ ਦੇ। ਮਾਲਕ ਨੇ ਫੜਿਆ, ਕਹਿੰਦੇ ਰੋਂਦਾ ਕਿਉਂ ਆ? ਤੇਰੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਵਾ? ਕਿਉਂ ਰੋ ਰਿਹਾ ਏ? ਸੱਚੇ ਪਾਤਸ਼ਾਹ ਮੈਨੂੰ ਤੇ ਇੰਨਾ ਕੁ ਪਤਾ ਆ, ਇਹ ਪੱਥਰ ਦਾ ਤੇ ਪਤਾ ਨਹੀਂ ਕਿਉਂ ਡੁੱਬਾ, ਪਰ ਜਿਹੜਾ ਤੇਰੇ ਹੱਥ ਦੇ ਵਿੱਚੋਂ ਛੁੱਟ ਗਿਆ ਨਾ, ਉਹ ਅੱਜ ਵੀ ਡੁੱਬਾ ਤੇ ਕੱਲ ਵੀ ਡੁੱਬਾ।
ਸਤਿ ਸ੍ਰੀ ਅਕਾਲ।
ਜਿਹੜਾ ਤੇਰੇ ਹੱਥ ਦੇ ਵਿੱਚੋਂ ਛੁੱਟ ਗਿਆ, ਜਿਹੜਾ ਤੇਰੀ ਰਹਿਣੀ ਦੇ ਵਿੱਚ ਨਾ ਰਿਹਾ, ਉਹਨੇ ਡੁੱਬਣਾ ਹੀ ਡੁੱਬਣਾ ਹੈ। ਮਾਲਕ ਪ੍ਰਸੰਨ ਹੋਏ, ਸੀਨੇ ਦੇ ਨਾਲ ਲਾ ਲਿਆ। ਸੱਚੇ ਪਾਤਸ਼ਾਹ ਕਹਿੰਦੇ ਭਾਈ ਨੰਦ ਲਾਲ ਜੀ ਮੰਗ ਲਓ ਜੇ ਕੁਝ ਮੰਗਣਾ ਜੇ ਤੇ। ਮਾਲਕ ਜੀ ਤੁਹਾਡਾ ਦਿੱਤਾ ਸਾਰਾ ਹੀ ਕੁਝ ਆ। ਗੁਰਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਕਿ ਪ੍ਰਭ ਮੋਹਿ ਕਬ ਗਲ ਲਾਵਹਿੰਗੇ। ਕਹਿੰਦੇ ਕਹਿੰਦੇ ਆ ਕਿ ਸੱਚੇ ਪਾਤਸ਼ਾਹ ਜੀ ਕਦੋਂ ਗਲ ਦੇ ਨਾਲ ਲਾਓਗੇ? ਤੁਸੀਂ ਤੇ ਮੈਨੂੰ ਸੀਨੇ ਦੇ ਨਾਲ ਵੀ ਲਾ ਲਿਆ ਆ, ਤੇ ਮੈਂ ਕੀ ਮੰਗਾਂ ਹੁਣ? ਇਹਦੋਂ ਵੱਧ ਕੀ ਆ ਜਿਹਨੂੰ ਕਲਗੀਧਰ ਮਹਾਰਾਜ ਜੀ ਨੇ ਆਪਣੇ ਸੀਨੇ ਦੇ ਨਾਲ ਲਾਇਆ ਹੋਵੇ? ਕਿਉਂਕਿ ਐਸਾ ਗੁਰੂ ਇਸ ਧਰਤੀ ਦੇ ਉੱਪਰ ਨਾ ਹੋਇਆ ਤੇ ਨਾ ਹੋਣਾ। ਜਿਹਦੇ